ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਅਸੀਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ ਜੋ ਕਿ ਰੁਮਾਲਾ ਸਾਹਿਬ ਜੀ ਦੀ ਸੇਵਾ ਬੜੇ ਹੀ ਪਿਆਰ ਦੇ ਨਾਲ ਸਿੰਘ ਕਰ ਰਹੇ ਨੇ ਤੇ ਪ੍ਰੋਪਰ ਹੀ ਬਿਲਕੁਲ ਜਿਹੜੇ ਸੁੱਚੇ ਵਸਤਰ ਨੇ, ਰੋਜ਼ਾਨਾ ਦੀ ਰੋਜ਼ਾਨਾ ਹੀ ਇਸਤੇਮਾਲ ਕੀਤੇ ਜਾਂਦੇ ਨੇ। ਜਿਹੜਾ ਸਾਰਾ ਵਿਊ ਆ, ਤੁਹਾਨੂੰ ਮੈਂ ਵਿਖਾਉਣਾ ਆ। ਵੇਖੋ, ਰੁਮਾਲਾ ਸਾਹਿਬ ਬਹੁਤ ਹੀ ਜੋ ਅੱਜ ਪਿਆਰਾ ਲੱਗ ਰਿਹਾ ਆ। ਤੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਰੋਜ਼ਾਨਾ ਹੀ ਆਪੋ ਆਪਣੇ ਪਿੰਡਾਂ ਦੇ ਵਿੱਚ ਜੋ ਗੁਰਦੁਆਰਾ ਸਾਹਿਬ ਦੇ ਸਥਾਨ ਨੇ, ਉੱਥੇ ਸ਼ਾਮਾਂ ਨੂੰ ਰੁਮਾਲਾ ਸਾਹਿਬ ਦੀ ਸੇਵਾ ਕਰਿਆ ਕਰੋ ਜਾ ਕੇ, ਤਾਂ ਕਿ ਜਿੰਨਾ ਵੀ ਹੋ ਸਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸਤਿਕਾਰ ਹੋ ਸਕੇ ਤੇ ਨਾਲ ਹੀ ਸੁੱਚੇ ਵਸਤਰ ਲਾਇਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।